ਇਹ ਤਾਂ ਮੈਂ ਗੱਲ ਹੀ ਕਰਦਾ ਸੀ ਨਾ ਵੀ ਇਹ ਰੋਡ ਖੂਨੀ ਰੋਡ ਆ। ਆਹ ਦੇਖ ਲਓ, ਇੱਕ ਗੱਡੀ ਹੋਰ ਲੱਗੀ ਸੀ। ਇਹ ਆ ਖੂਨੀ ਰੋਡ ਭਰਤਮਾਲਾ ਦਾ। ਇਹ ਬੜੀਆਂ ਗੱਡੀਆਂ ਦੇ ਐਕਸੀਡੈਂਟ ਹੁੰਦੇ ਨੇ ਤੇ ਬਹੁਤ ਪਤਾ ਹੀ ਲੱਗਦਾ ਜਦ ਤੇ ਆਉਣੇ ਲੱਗੇ ਮਿਲਦੀ ਆ। ਜੇ ਨਹੀਂ ਵੀ ਇਹ ਹੁੰਦੇ ਇਹ ਰੋਡ ਤੇ, ਜਿਵੇਂ ਆਪਾਂ ਹੁਣ ਜਾਂਦੇ ਆ, ਆਹ ਲੱਗੀ ਵੀ ਆ, ਇੱਕ ਪਿੱਛੇ ਲੱਗੀ ਵੀ ਸੀ। ਜੇ ਆਪਾਂ ਕਿਸੇ ਪਾਸੇ ਬਾਈ ਭਰਤਮਾਲਾ ਰੋਡ ਤੇ, ਆਹ ਦੇਖੋ, ਇਹ ਤੇ ਐਂ ਗੱਡੀਆਂ ਰੋਡ ਤੇ ਖੜਦੀਆਂ, ਕਿਉਂਕਿ ਇੱਥੇ ਹੋਟਲ ਹਾਟਲ ਹੈ ਨਹੀਂ, ਪਾਰਕਿੰਗਾਂ ਬਣੀਆਂ ਹੋਈਆਂ ਨੇ, ਉਹ ਵੀ ਸੁੰਨ ਸਰਾਣਾ ਤੇ ਹੋਟਲ ਨਹੀਂ ਹੈਗੀ। ਇਹ ਸਾਲਾ ਦਾ ਖੂਨੀ ਰੋਡ ਮੇਰੇ ਸਾਲੇ ਦਾ। ਆਹ ਦੇਖੋ ਇੱਧਰ ਆਹ ਜਿਹੇ ਹੋਟਲ ਐਡੇ ਐਡੇ। ਇਹ ਆ ਖੂਨੀ ਰੋਡ। ਇਹ ਤੇ ਬੜੇ ਐਕਸੀਡੈਂਟ ਹੁੰਦੇ ਨੇ ਮੇਰਾ ਭਰਾ, ਇੰਨੇ ਐਕਸੀਡੈਂਟ ਹੋਇਆ ਹੀ ਰਹਿੰਦਾ ਤੇ ਕੋਈ ਨਾ ਕੋਈ ਤੇ ਬੰਦਾ ਡੈਥ ਹੀ ਹੁੰਦੀ ਹੈ ਜਦ ਵੀ ਇੱਥੇ ਐਕਸੀਡੈਂਟ ਹੁੰਦਾ। ਕੀ ਕਹਿਣਾ, ਜਿਹਦੀ ਕਿਸਮਤ ਕਦੇ ਬਾਹਲੀ ਵਧੀਆ, ਬੰਦਾ ਬਚ ਗਿਆ ਹੋਵੇ, ਨਹੀਂ ਤਾਂ ਇਹ ਤਾਂ ਡੈਥ ਹੀ ਹੁੰਦੀ ਆ। ਹੁਣ ਉਹ ਪਿੱਛੇ ਬੈਂਜ ਵਾਲਾ ਮੁੰਡਾ ਦਾ ਐਕਸੀਡੈਂਟ ਹੋਇਆ ਸੀ, ਉਹ ਦੋਨੇ ਬਾਈ ਪੂਰੇ ਹੋ ਗਏ ਸੀ। ਉਹ ਤੋਂ ਬਾਅਦ ਦੋ ਗੱਡੀਆਂ ਹੋਰ ਲੱਗੀਆਂ ਨੇ, ਉਹ ਵੀ ਟੋਟਲ ਲਾਸ ਹੋ ਗਈਆਂ, ਖਤਮ ਹੋ ਗਈਆਂ। ਜਦ ਦਾ ਰੋਡ ਬਣਿਆ, ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਜਾਨ ਲੈ ਗਿਆ ਇਹ ਰੋਡ, ਭਰਤਮਾਲਾ ਰੋਡ। ਜਾਂ ਜਦ ਦਾ ਇਹ ਬਣਿਆ ਨਾ, ਪਤਾ ਹੀ ਨਹੀਂ ਕਿੰਨੀਆਂ ਕੁ ਗੱਡੀਆਂ ਖਤਮ ਹੋ ਗਈਆਂ ਇੱਥੇ, ਕਿੰਨੇ ਲੋਕ ਮਰ ਗਏ ਇੱਥੇ। ਇੱਥੇ ਰੈਸਟ ਏਰੀਆ ਨਹੀਂ ਹੈਗਾ, ਖੜਨ ਦਾ ਏਰੀਆ ਨਹੀਂ ਹੈਗਾ ਵੀ ਬੰਦਾ ਸੌਂ ਜੂਗਾ ਤੇ ਆਪਦੀ ਨੀਂਦ ਪੂਰੀ ਕਰ ਲੂ, ਉਹ ਚੀਜ਼ ਨਹੀਂ ਹੈਗੀ। ਐ ਸੜਕਾਂ ਤੇ ਜਿਵੇਂ ਆਹ ਗੱਡੀਆਂ ਖੜੀਆਂ ਸੀ ਤੇ ਉਵੇਂ ਖੜਦੀਆਂ ਨੇ। ਦੇਖ ਲਓ ਬਾਈ, ਇੱਕ ਆਹ ਪਈ ਆ ਜਲੀ ਗੱਡੀ। ਕਿੰਨੀਆਂ ਗੱਡੀਆਂ ਦੇ ਖਾ ਕੇ ਨੁਕਸਾਨ ਹੋ ਗਿਆ ਇੱਥੇ, ਠੋਕੀਆਂ, ਐਕਸੀਡੈਂਟ ਹੋ ਗਏ, ਕਿੰਨੇ ਡਰਾਈਵਰ ਵਿੱਚ ਹੀ ਮਰ ਗਏ। ਇਹ ਖੂਨੀ ਰੋਡ ਦੇ, ਇੰਨਾ ਖੂਨੀ ਰੋਡ ਆ ਇਹ, ਇੰਨੀਆਂ ਬਲੀਆਂ ਲੈਂਦਾ ਇਹ ਪਿੱਛੋਂ। ਤੀਜੀ ਗੱਡੀ ਆ ਸੀ ਬਾਈ। ਇੱਕ ਮੰਨ ਲਾ ਕੱਲ੍ਹ ਰਾਤ ਅਸੀਂ 9 ਕੁ ਵਜੇ ਰੋਡ ਤੇ ਚੜ੍ਹੇ, 10 ਕੁ ਵਜੇ। ਆ ਚੌਥੀ ਗੱਡੀ ਹੈ ਇਹ ਭਰਤਮਾਲਾ ਰੋਡ ਤੇ। ਚੌਥੀ ਗੱਡੀ ਮੂਹਰੋਂ ਲੱਗੀ ਵੀ ਆ ਸਾਰੀ। ਬੜਾ ਨੁਕਸਾਨ ਹੁੰਦਾ ਰੋਡ ਤੇ, ਪਤਾ ਨਹੀਂ ਕੀ ਗੱਲ ਆ ਭੈਣ ਚੋ, ਇੰਨਾ ਨੁਕਸਾਨ, ਹੱਦੋਂ ਵੱਧ ਨੁਕਸਾਨ ਹੋ ਰਿਹਾ ਰੋਡ ਤੇ। ਇਹ ਤਾਂ ਮੈਂ ਗੱਲ ਹੀ ਕਰਦਾ ਸੀ ਨਾ ਵੀ ਇਹ ਰੋਡ ਖੂਨੀ ਰੋਡ ਆ। ਆਹ ਦੇਖ ਲਓ, ਇੱਕ ਗੱਡੀ ਹੋਰ ਲੱਗੀ ਸੀ।
ਇਹ ਆ ਖੂਨੀ ਰੋਡ ਭਾਰਤਮਾਲਾ ਦਾ। ਇਹ ਬੜੀਆਂ ਗੱਡੀਆਂ ਦੇ ਐਕਸੀਡੈਂਟ ਹੁੰਦੇ ਨੇ ਤੇ ਬਹੁਤ ਪਤਾ ਹੀ ਲੱਗਦਾ ਜਦ ਤੇ ਆਉਣੇ ਲੱਗੇ ਮਿਲਦੀ ਆ। ਜੇ ਨਹੀਂ ਵੀ ਇਹ ਹੁੰਦੇ ਇਹ ਰੋਡ ਤੇ, ਜਿਵੇਂ ਆਪਾਂ ਹੁਣ ਜਾਂਦੇ ਆ, ਆਹ ਲੱਗੀ ਵੀ ਆ, ਇੱਕ ਪਿੱਛੇ ਲੱਗੀ ਵੀ ਸੀ। ਜੇ ਆਪਾਂ ਕਿਸੇ ਪਾਸੇ ਬਾਈ ਭਰਤਮਾਲਾ ਰੋਡ ਤੇ ਆਹ ਦੇਖੋ, ਇਹ ਤੇ ਐਂ ਗੱਡੀਆਂ ਰੋਡ ਤੇ ਖੜਦੀਆਂ, ਕਿਉਂਕਿ ਇੱਥੇ ਹੋਟਲ ਹਾਟਲ ਹੈ ਨਹੀਂ, ਪਾਰਕਿੰਗਾਂ ਬਣੀਆਂ ਹੋਈਆਂ ਨੇ, ਉਹ ਵੀ ਸੁੰਨ ਸਰਾਣਾ ਤੇ ਹੋਟਲ ਨਹੀਂ ਹੈਗੀ। ਇਹ ਸਾਲਾ ਦਾ ਖੂਨੀ ਰੋਡ ਮੇਰੇ ਸਾਲੇ ਦਾ। ਆਹ ਦੇਖੋ ਇੱਧਰ ਆਹ ਜਿਹੇ ਹੋਟਲ ਏਡੇ ਏਡੇ। ਇਹ ਆ ਖੂਨੀ ਰੋਡ। ਇਹ ਤੇ ਬੜੇ ਐਕਸੀਡੈਂਟ ਹੁੰਦੇ ਨੇ ਮੇਰਾ ਭਰਾ, ਇੰਨੇ ਐਕਸੀਡੈਂਟ ਹੋਇਆ ਹੀ ਰਹਿੰਦਾ ਤੇ ਕੋਈ ਨਾ ਕੋਈ ਤੇ ਬੰਦਾ ਡੈਥ ਹੀ ਹੁੰਦੀ ਹੈ ਜਦ ਵੀ ਇੱਥੇ ਐਕਸੀਡੈਂਟ ਹੁੰਦਾ। ਕੀ ਕਹਿਣਾ, ਜਿਹਦੀ ਕਿਸਮਤ ਕਦੇ ਬਾਹਲੀ ਵਧੀਆ, ਬੰਦਾ ਬਚ ਗਿਆ ਹੋਵੇ, ਨਹੀਂ ਤਾਂ ਇਹ ਤਾਂ ਡੈਥ ਹੀ ਹੁੰਦੀ ਆ। ਹੁਣ ਉਹ ਪਿੱਛੇ ਬੈਂਜ ਵਾਲਾ ਮੁੰਡਾ ਦਾ ਐਕਸੀਡੈਂਟ ਹੋਇਆ ਸੀ, ਉਹ ਦੋਨੇ ਬਾਈ ਪੂਰੇ ਹੋ ਗਏ ਸੀ। ਉਹ ਤੋਂ ਬਾਅਦ ਦੋ ਗੱਡੀਆਂ ਹੋਰ ਲੱਗੀਆਂ ਨੇ, ਉਹ ਵੀ ਟੋਟਲ ਲਾਸ ਹੋ ਗਈਆਂ, ਖਤਮ ਹੋ ਗਈਆਂ। ਜਦ ਦਾ ਰੋਡ ਬਣਿਆ, ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਜਾਨ ਲੈ ਗਿਆ ਇਹ ਰੋਡ, ਭਰਤਮਾਲਾ ਰੋਡ। ਜਾਂ ਜਦ ਦਾ ਇਹ ਬਣਿਆ ਨਾ, ਪਤਾ ਹੀ ਨਹੀਂ ਕਿੰਨੀਆਂ ਕੁ ਗੱਡੀਆਂ ਖਤਮ ਹੋ ਗਈਆਂ ਇੱਥੇ, ਕਿੰਨੇ ਲੋਕ ਮਰ ਗਏ ਇੱਥੇ। ਇੱਥੇ ਰੈਸਟ ਏਰੀਆ ਨਹੀਂ ਹੈਗਾ, ਖੜਨ ਦਾ ਏਰੀਆ ਨਹੀਂ ਹੈਗਾ ਵੀ ਬੰਦਾ ਸੌਂ ਜੂਗਾ ਤੇ ਆਪਦੀ ਨੀਂਦ ਪੂਰੀ ਕਰ ਲੂ, ਉਹ ਚੀਜ਼ ਨਹੀਂ ਹੈਗੀ। ਐ ਸੜਕਾਂ ਤੇ ਜਿਵੇਂ ਆਹ ਗੱਡੀਆਂ ਖੜੀਆਂ ਸੀ ਤੇ ਉਵੇਂ ਖੜਦੀਆਂ ਨੇ। ਦੇਖ ਲਓ ਬਾਈ, ਇੱਕ ਆਹ ਪਈ ਆ ਜਲੀ ਗੱਡੀ। ਕਿੰਨੀਆਂ ਗੱਡੀਆਂ ਦੇ ਖਾ ਕੇ ਨੁਕਸਾਨ ਹੋ ਗਿਆ ਇੱਥੇ, ਠੋਕੀਆਂ, ਐਕਸੀਡੈਂਟ ਹੋ ਗਏ, ਕਿੰਨੇ ਡਰਾਈਵਰ ਵਿੱਚ ਹੀ ਮਰ ਗਏ। ਇਹ ਖੂਨੀ ਰੋਡ ਦੇ, ਇੰਨਾ ਖੂਨੀ ਰੋਡ ਆ ਇਹ, ਇੰਨੀਆਂ ਬਲੀਆਂ ਲੈਂਦਾ ਹੈ ਪਿੱਛੋਂ। ਤੀਜੀ ਗੱਡੀ ਆ ਸੀ ਬਾਈ। ਇੱਕ ਮੰਨ ਲਾ ਕੱਲ ਰਾਤ ਅਸੀਂ 9 ਕੁ ਵਜੇ ਰੋਡ ਤੇ ਚੜ੍ਹੇ, 10 ਕੁ ਵਜੇ। ਅੱਜ ਚੌਥੀ ਗੱਡੀ ਹੈ ਇਹ ਭਰਤਮਾਲਾ ਰੋਡ ਤੇ। ਚੌਥੀ ਗੱਡੀ ਮੂਹਰੋਂ ਲੱਗੀ ਵੀ ਆ ਸਾਰੀ। ਬੜਾ ਨੁਕਸਾਨ ਹੁੰਦਾ ਰੋਡ ਤੇ, ਪਤਾ ਨਹੀਂ ਕੀ ਗੱਲ ਹੈ ਭੈਣ ਚੋ, ਇੰਨਾ ਨੁਕਸਾਨ, ਤੋਂ ਵੱਧ ਨੁਕਸਾਨ ਹੋ ਰਿਹਾ ਰੋਡ ਤੇ।